ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਪਹਿਲਾਂ ਤਾਂ ਤੁਹਾਨੂੰ ਉਹ ਖੇਤ ਦੱਸਣਾ ਜਿਹਦੀ ਤਿੰਨ ਚਾਰ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ ਕਿ ਉੱਪਰੋਂ ਲੈ ਕੇ ਥੱਲੋਂ ਤੱਕ ਪੂਰਾ ਐਨ ਬੂਟਾ ਜਿਹੜਾ ਉਹ ਪੀਲਾ ਹੋਇਆ ਪਿਆ ਸੀ, ਉੱਪਰੋਂ ਨੋਕਾਂ ਜਿਹੜੀਆਂ ਸਾਰੀਆਂ ਹੀ ਮੱਚੀਆਂ ਹੋਈਆਂ ਸੀ ਅਤੇ ਜਦੋਂ ਜੜ੍ਹ 'ਚੋਂ ਨਵਾਂ ਟਿੱਲਰ ਨਿਕਲਦਾ ਅਤੇ ਉਹਦੇ ਨਾਲ ਇੱਕ ਜਿਹੜਾ ਚੌੜਾ ਜਿਹਾ ਪੱਤਾ ਨਿਕਲਦਾ, ਉਹ ਸਾਰੇ ਹੀ ਮਤਲਬ ਐਨ ਸੁੱਕੇ ਹੋਏ ਸੀ। ਅਤੇ ਹੁਣ ਦੀ ਤੁਸੀਂ ਝੋਨੇ ਦੀ ਕੰਡੀਸ਼ਨ ਦੇਖ ਸਕਦੇ ਹੋ, ਐਨ ਪੂਰੀ ਹਰਿਆਈ ਮਾਰਨ ਲੱਗ ਪਿਆ ਅਤੇ ਪੂਰਾ ਐਨ ਤੰਦਰੁਸਤ ਲੱਗਣ ਲੱਗ ਪਿਆ। ਇਹਦੇ ਉੱਪਰ ਕੀ ਵਰਤਿਆ ਮੈਂ ਜਿਹਦੇ ਨਾਲ ਇਹ ਮਤਲਬ ਚਾਰ ਪੰਜ ਦਿਨਾਂ ਦੇ ਵਿੱਚ ਹੀ ਝੋਨਾ ਜਿਹੜਾ ਉਹ ਠੀਕ ਹੋ ਗਿਆ, ਸੋ ਇਹਦੇ ਬਾਰੇ ਤੁਹਾਡੇ ਨਾਲ ਅੱਗੇ ਜਾਣਕਾਰੀ ਸਾਂਝੀ ਕਰਦੇ ਹਾਂ। ਦੂਸਰੀ ਕਿ ਜਿੱਦਾਂ ਇਸ ਵਾਰ ਝੋਨੇ ਸਾਰੇ ਪੀਲੇ ਪਏ ਨੇ, ਕਮਜ਼ੋਰ ਨੇ, ਮਤਲਬ ਜਦੋਂ ਝੋਨਾ ਪੀਲਾ ਪੈ ਜਾਂਦਾ ਤੁਸੀਂ ਦੇਖਿਓ ਕਿ ਥੱਲੋਂ ਜ਼ਮੀਨ ਜਿੱਥੇ ਆਪਾਂ ਨੂੰ ਨਹੀਂ ਘੱਟ ਲੱਭਣੀ ਹੁੰਦੀ, ਐਨ ਪੂਰੀ ਥੱਲੋਂ ਜੜ੍ਹ ਤੱਕ ਹਰ ਬੂਟੇ ਦੀ ਲੱਭਦਾ, ਕਿਉਂਕਿ ਬੂਟਾ ਉੱਪਰੋਂ ਕਮਜ਼ੋਰ ਜਿਹਾ ਹੋ ਜਾਂਦਾ। ਅਤੇ ਇਹਦਾ ਕੋਈ ਝਾੜ ਦੇ ਉੱਪਰ ਅਸਰ ਪਏਗਾ ਜਾਂ ਨਹੀਂ, ਇਸ ਵਾਰ ਦਾ ਮੇਰਾ ਓਪੀਨੀਅਨ ਕੀ ਹੈ ਕਿ ਕਿਵੇਂ ਦੇ ਝਾੜ ਆ ਜਿਹੜੇ ਝੋਨੇ ਦੇ ਆਉਣਗੇ, ਸੋ ਇਹਦੇ ਬਾਰੇ ਆਪਾਂ ਅੱਗੇ ਵੀਡੀਓ ਵਿੱਚ ਗੱਲ ਕਰਦੇ ਹਾਂ। ਤੀਸਰੀ ਗੱਲ ਆਪਾਂ ਬਾਸਮਤੀ ਦੇ ਝੰਡੇ ਰੋਗ ਦੀ ਕਰਨੇ ਆ ਕਿ ਜਿਹੜੀ ਬਾਸਮਤੀ ਕਿਸਾਨ ਵੀਰਾਂ ਦੇ ਵਿੱਚ ਝੰਡਾ ਰੋਗ ਆ ਗਿਆ, ਇਹਦਾ ਕੋਈ ਹੱਲ ਹੈਗਾ ਜਾਂ ਨਹੀਂ, ਬਿਨਾਂ ਕੋਈ ਦਵਾਈ ਪਾਏ, ਬਿਨਾਂ ਕੋਈ ਸਪਰੇਅ ਕੀਤੇ ਇਹਦਾ ਕੀ ਆਪਾਂ ਸਾਵਧਾਨੀਆਂ ਜਿਹੜੀ ਉਹ ਵਰਤ ਸਕਦੇ ਹਾਂ। ਸੋ ਇਹਨਾਂ ਤਿੰਨਾਂ ਟੋਪਿਕਾਂ 'ਤੇ ਅੱਗੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਵੀਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, ਇਸ ਝੋਨਾ ਮਤਲਬ ਆਪਣੇ ਸਾਰੇ ਜਿਹੜੇ ਖੇਤ ਜਾਂ ਕਿਸੇ ਦਾ ਨਾਲ ਲੱਗਦਾ ਹੋਏ ਜਾਂ ਆਪਣਾ ਖੇਤ ਹੋਏ, ਉਹ ਸਾਰਿਆਂ ਦੇ ਉੱਪਰ ਹੀ ਐਨ ਮਤਲਬ ਝੋਨਾ ਜਿਹੜਾ ਪੀਲਾ ਉੱਪਰੋਂ ਲੈ ਕੇ ਥੱਲੋਂ ਤੱਕ ਹੋਇਆ ਸੀ। ਅਤੇ ਮੈਂ ਵੀਡੀਓ ਦੇ ਵਿੱਚ ਇਹ ਕਿਹਾ ਸੀ ਕਿ ਹੁਣ ਇਹਨੂੰ ਆਪਾਂ ਲਵਾਵਾਂਗੇ ਸੋਕਾ ਅਤੇ ਯੂਰੀਆ ਵਗੈਰਾ ਕੋਈ ਚੀਜ਼ ਨਹੀਂ ਪਾਵਾਂਗੇ। ਜ਼ਿਆਦਾ ਪ੍ਰੋਬਲਮ ਤੁਸੀਂ ਵੀ ਦੇਖਿਓ ਆਪਣੇ ਖੇਤਾਂ ਵਿੱਚ ਉੱਥੇ ਆਈ ਹੈ ਜਿੱਥੇ ਆਪਾਂ ਡੀ ਏ ਪੀ ਪਾਈ ਹੋਈ ਆ। ਅਤੇ ਡੀ ਏ ਪੀ ਇਹ ਵੀ ਨਹੀਂ ਕਿ ਹਾਂ ਵੀ ਡੀ ਏ ਪੀ ਪਾ ਕੇ ਅਤੇ ਆਪਾਂ ਕੋਈ ਸਬਰ ਕੀਤਾ, ਨਾਲ ਦੀ ਨਾਲ ਹੀ ਮਤਲਬ ਯੂਰੀਆ ਪਾਤੀ ਮਤਲਬ ਜਾਂ ਹੋਰ ਕੋਈ। ਕਈ ਤਾਂ ਕਿਸਾਨ ਵੀਰ ਯੂਰੀਆ ਦੇ ਉੱਪਰ ਨੈਨੋ ਯੂਰੀਆ ਮਿਕਸ ਕਰਕੇ ਮੈਂ ਦੇਖੇ ਆ ਵੀ ਮਤਲਬ ਖਾਦ ਪਾਉਂਦੇ, ਅਤੇ ਉਹਨਾਂ ਦਾ ਤੁਸੀਂ ਆਪੇ ਹੀ ਹਾਲ ਇਸ ਵਾਰ ਝੋਨੇ ਦਾ ਦੇਖਿਓ ਜਿਹਨਾਂ ਨੇ ਚਾਰ ਚਾਰ ਪੰਜ ਪੰਜ ਚੀਜ਼ਾਂ ਕਰਕੇ ਮਿਕਸ ਪਾਈਆਂ, ਅਤੇ ਉਹ ਸਾਰੇ ਹੀ ਮਤਲਬ ਇਸ ਵਾਰ ਝੋਨੇ ਪੀਲੇ ਨੇ, ਸਿੰਡੇ ਨੇ, ਬੂਟਾ ਜਿਹੜਾ ਉਹ ਨਹੀਂ ਬਣਾ ਰਹੇ, ਦੇਖਣ ਨੂੰ ਵੀ ਐਨ ਝੋਨਾ ਮਾੜਾ ਜਿਹਾ ਲੱਗ ਰਿਹਾ। ਅਤੇ ਕਿਸਾਨ ਵੀਰੋ, ਜਿਹੜਾ ਤਾਂ ਲੰਮਾ ਮਤਲਬ ਸਮਾਂ ਲੈਣ ਵਾਲਾ ਝੋਨਾ ਉਹ ਤਾਂ ਚਲੋ ਆਪਣੇ ਆਪ ਨੂੰ ਕਵਰ ਕਰ ਲੇਗਾ, ਪਰ ਜਿਹੜੇ ਝੋਨੇ ਦੀ ਇਹ ਸੱਤ ਅੱਠ ਦਿਨ ਗਰੋਥ ਖਲੋਗੀ, ਇਹਦਾ ਉਮੀਦਵਾਰ ਇਹਦਾ ਮਤਲਬ ਉਹ ਕੌਣ ਹੈ ਜ਼ਿੰਮੇਵਾਰ? ਇਹਦੇ ਅਸੀਂ ਆਪ ਜ਼ਿੰਮੇਵਾਰ ਆ। ਜ਼ਿੰਮੇਵਾਰ ਆਪਾਂ ਤਾਂ ਆ, ਪਹਿਲਾਂ ਵੱਤਰ ਦੇ ਝੋਨਿਆਂ ਨੂੰ ਪਾਣੀ ਲਾਉਂਦੇ ਹੁੰਦੇ ਸੀ ਸਾਰੇ, ਹੁਣ ਇਹ ਕੁਝ ਕੁ ਸਮੇਂ ਦਾ ਕੋਈ ਮਤਲਬ ਕਿ ਰਹਿ ਗਿਆ ਕਿ ਵੀਹ ਦਿਨ ਪਾਣੀ ਨਹੀਂ ਝੋਨੇ ਦੇ ਵਿੱਚੋਂ ਸੁੱਕਣ ਦੇਣਾ, ਉੱਦਾਂ ਹੀ ਮਤਲਬ ਯੂਰੀਆ ਪਾਈ ਜਾਣੀ ਸਭ ਕੁਛ। ਕਿਸਾਨ ਵੀਰੋ, ਅਸੀਂ ਤਾਂ ਪਹਿਲੀ ਯੂਰੀਆ ਵੀ ਝੋਨੇ ਨੂੰ ਸੁਕਾ ਕੇ ਪਾਈਦਾ, ਪਹਿਲੀ ਯੂਰੀਆ ਵੀ ਝੋਨਾ ਐਨ ਉੱਪਰੋਂ ਲੈ ਕੇ ਥੱਲੋਂ ਤੱਕ ਸੁਕਾ ਕੇ। ਹੁਣ ਇਹਦੇ ਵਿੱਚ ਦੂਸਰੀ ਯੂਰੀਆ ਦਿੱਤੀ ਸੀ ਕਿੱਲੇ ਦੀ ਪੰਜੀ ਕਿੱਲੋ ਹਿਸਾਬ ਨਾਲ। ਇਹ ਦੇਖੋ ਤੁਸੀਂ, ਪਾਣੀ ਅਜੇ ਤੱਕ ਨਹੀਂ ਲਾਇਆ, ਤੇੜਾਂ ਪੂਰੀਆਂ ਪਾਟੀਆਂ ਹੋਈਆਂ, ਕਿਤੇ ਤੁਹਾਨੂੰ ਨਦੀਨ ਲੱਭਦਾ? ਇਹ ਚਲੋ ਥੋੜ੍ਹਾ ਜਿਹਾ ਪਹਿਲਾਂ ਆਪਾਂ ਨੂੰ ਜਿਹੜੀਆਂ ਇਹ ਚੀਜ਼ਾਂ ਨਾ, ਜਦੋਂ ਝੋਨਾ ਲਾਉਣਾ ਉਹਦੇ ਤੋਂ ਪਹਿਲਾਂ ਆਪਾਂ ਨੂੰ ਬੁਹਾਈ ਉਸ ਹਿਸਾਬ ਨਾਲ ਕਰਨੀ ਪੈਂਦੀ ਹੈ, ਜਿਹੜਾ ਮਤਲਬ ਆਪਣੇ ਖੇਤ ਵਿੱਚ ਨਦੀਨ ਘੱਟ ਹੋਣ। ਪਹਿਲੀ ਗੱਲ।
ਤੁਸੀਂ ਜੇ ਤਾਂ ਯੂਰੀਆ ਤੁਸੀਂ ਦੋ ਦੇ ਦਿੱਤੀਆਂ ਝੋਨੇ ਨੂੰ, ਹੁਣ ਯੂਰੀਆ ਕੋਈ ਨਹੀਂ ਪਾਣੀ ਜਿੰਨੀ ਦੇਰ ਤੱਕ ਤੁਹਾਡਾ ਝੋਨਾ ਸਹੀ ਨਹੀਂ ਹੁੰਦਾ। ਇਹ ਮੇਨ ਗੱਲ ਮੌਸਮ ਦੀ ਹੈ, ਹਿਊਮਿਡਿਟੀ ਇਸ ਵਾਰ ਜ਼ਿਆਦਾ ਆ ਥੋੜ੍ਹੀ ਜਿਹੀ, ਅਤੇ ਹਿਊਮਿਡਿਟੀ ਦੇ ਨਾਲ ਸੇਕ ਜ਼ਿਆਦਾ। ਜੇ ਸੇਕ ਘੱਟ ਹੋਏ, ਹਿਊਮਿਡਿਟੀ ਹਵਾ ਦੇ ਵਿੱਚ ਹੋਏ ਵੀ, ਤਾਂ ਝੋਨੇ ਆ ਜਿਹੜੇ ਉਹ ਪੀਲੇ ਨਹੀਂ ਪੈਂਦੇ। ਪਹਿਲਾਂ ਪੀ ਆਰ ਇੱਕ ਸੌ ਸਤਾਈ ਦੇ ਉੱਪਰ ਇਹ ਵਾਹਵਾ ਪ੍ਰੋਬਲਮ ਆ ਜਿਹੜੀ ਉਹ ਆਉਂਦੀ ਹੁੰਦੀ ਸੀ, ਪਰ ਇਸ ਵਾਰ ਸਾਰਿਆਂ ਝੋਨੇ, ਭਾਵੇਂ ਕੋਈ ਹਾਈਬ੍ਰਿਡ ਹੋਏ, ਭਾਵੇਂ ਕੋਈ ਬਾਸਮਤੀ ਲੱਗੀ ਹੋਏ, ਸਾਰਿਆਂ ਦੇ ਉੱਪਰ ਇਹ ਪ੍ਰੋਬਲਮ ਆਈ ਆ। ਹੁਣ ਤੁਸੀਂ ਯੂਰੀਆ ਵਗੈਰਾ ਜਾਂ ਕੁਝ ਨਹੀਂ ਪਾਉਣਾ। ਜਿਹੜੇ ਝੋਨੇ ਪੀਲੇ ਮਤਲਬ ਪਏ ਹੋਏ ਆ, ਸਿਰਫ ਉਹਨੂੰ ਉਦੋਂ ਤੱਕ ਤੁਸੀਂ ਸੁੱਕਾ ਰੱਖਣਾ ਜਿੰਨੀ ਦੇਰ ਤੱਕ ਮੀਂਹ ਨਹੀਂ ਪੈ ਜਾਂਦਾ। ਆਪਣਾ ਮੌਸਮ ਦੇਖ ਲਓ ਕਿੱਦਣ ਮਤਲਬ ਮੀਂਹ ਦੱਸਿਆ ਹੋਇਆ। ਯੂਰੀਆ ਜੇ ਦੋ ਪਾਤੀਆਂ ਠੀਕ ਹੈ, ਜੇ ਦੋ ਨਹੀਂ ਪਾਈਆਂ, ਇੱਕੋ ਪਾਈ ਆ, ਤਾਂ ਯੂਰੀਆ ਇੱਕ ਵੀਹ ਕਿਲੋ ਦੀ ਡੋਜ਼ ਮੇਰੇ ਕਹਿਣ 'ਤੇ ਪਾ ਕੇ ਦੇਖਿਓ। ਇਹ ਮਤਲਬ ਥੋੜ੍ਹਾ ਜਿਹਾ ਹੱਥ ਘੁੱਟ ਕੇ ਇੱਕ ਵਾਰੀ ਮੁੱਠੀ ਵਗਾ ਕੇ, ਇੱਕੋ ਵਾਰੀ 'ਚ ਨਹੀਂ ਸੁੱਟਣੀ, ਦੋ ਵਾਰੀ 'ਚ ਸੁੱਟਿਓ ਅਤੇ ਐਨ ਪੂਰਾ ਹੋ ਜਾਂਦਾ। ਇਹ ਕੋਈ ਘਬਰਾਉਣ ਦੀ ਕੋਈ ਗੱਲ ਨਹੀਂ ਹੁੰਦੀ ਅਤੇ ਝੋਨਾ ਤੁਹਾਡਾ ਐਨ ਪੂਰਾ ਤੰਦਰੁਸਤ ਹੋ ਜਾਏਗਾ। ਅਤੇ ਇਹ ਟਿੱਲਰ ਕੋਈ ਮਤਲਬ ਜ਼ਹਿਰ ਆ ਜਿਹੜਾ ਉਹ ਬਾਜ਼ਾਰੋਂ ਲੈ ਕੇ ਨਾ ਪਾਇਓ, ਨਾ ਹੀ ਦੁਕਾਨਦਾਰ ਕੋਲ ਜਾਇਓ ਕਿ ਆਪਾਂ ਕੀ ਕਰੀਏ ਆਪਣੇ ਝੋਨੇ ਨੂੰ ਵੀ ਇਹ ਮਤਲਬ ਹੱਲ ਹੋਇਆ। ਸੋ ਇੰਨੀਆਂ ਕਿ ਤੁਸੀਂ ਮੀਂਹ ਤੱਕ ਥੋੜ੍ਹਾ ਜਿਹਾ ਸਬਰ ਕਰ ਲਓ, ਜਦੋਂ ਇੱਕ ਮੀਂਹ ਪੈ ਗਿਆ ਭਾਰੀ, ਤੁਹਾਡੇ ਅਗਲੇ ਦਿਨ ਤੁਸੀਂ ਝੋਨੇ ਦੇਖੋਗੇ ਐਨ ਪੂਰੇ ਸਹੀ ਹੋ ਗਏ ਹੋਣਗੇ। ਅਤੇ ਨੁਕਸਾਨ ਤਾਂ ਚਲੋ ਜਿੰਨਾ ਕਵਰ ਅਪ, ਹਫ਼ਤਾ ਮੰਨ ਲਓ ਖਰਾਬ ਹੋ ਗਿਆ, ਦੋ ਹਫ਼ਤੇ, ਉਹਦੇ ਵਿੱਚ ਨੁਕਸਾਨ ਤਾਂ ਜ਼ਰੂਰ ਹੋਇਆ, ਪਰ ਝੋਨਾ ਆਪਣੇ ਆਪ ਨੂੰ ਕਵਰ ਕਰ ਲਏਗਾ। ਜਿਹੜੇ ਆਮ ਮਤਲਬ ਸਮਾਂ ਲੈਣ ਵਾਲੇ, ਘੱਟ ਸਮਾਂ ਲੈਣ ਵਾਲੀਆਂ ਵਰਾਇਟੀਆਂ, ਜਿੱਦਾਂ ਛੱਬੀ ਵਗੈਰਾ, ਪੰਦਰਾਂ ਸੌ ਨੌ ਵਗੈਰਾ ਨਹੀਂ, ਜਾਂ ਸੋਲਾਂ ਬੜਵੇਂ ਨਹੀਂ, ਹਾਂ ਜਿਹੜੇ ਆਮ ਪਰਮਲ ਝੋਨੇ ਉਹ ਕਵਰ ਅਪ ਕਰ ਲੈਣਗੇ। ਹੁਣ ਗੱਲ ਕਰੀਏ ਝਾੜ ਦੀ। ਕਿਸਾਨ ਵੀਰੋ, ਝਾੜ ਇਸ ਵਾਰ ਬਿਲਕੁਲ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਬਾਈ ਕੁਇੰਟਲ ਤੋਂ ਲੈ ਕੇ, ਪੂਰੇ ਪੰਜਾਬ ਦੀ ਮੈਂ ਗੱਲ ਕਰ ਰਿਹਾ, ਬਾਈ ਕੁਇੰਟਲ ਤੋਂ ਲੈ ਕੇ ਕਿਸੇ ਦਾ ਅਠਾਈ ਤੱਕ ਝੋਨਾ ਪੁੱਜੇਗਾ, ਨਹੀਂ ਤੇ ਝੋਨੇ ਇਸ ਵਾਰ ਨਹੀਂ ਪੁੱਜਣੇ। ਮੌਸਮ ਪਿਛਲੀ ਵਾਰੀ ਝੋਨੇ ਦੇ ਅਨੁਕੂਲ ਸੀ, ਇਸ ਵਾਰ ਖਰਚਾ ਝੋਨੇ ਦੇ ਉੱਪਰ ਸੋਚ ਸਮਝ ਕੇ ਕਰਿਓ, ਖਰਚਾ ਜਿੰਨਾ ਮਰਜ਼ੀ ਕਰ ਲਿਓ। ਜੇ ਤੁਸੀਂ ਮੌਸਮ ਚੰਗਾ, ਰੱਬ ਤੁਹਾਡਾ ਸਾਥ ਦੇ ਰਿਹਾ, ਤਾਂ ਮੈਂ ਕਹਿੰਦਾ ਕਿ ਉਹਦੇ ਵਰਗੀ ਰੀਸ ਨਹੀਂ। ਤੁਸੀਂ ਭਾਵੇਂ ਝੋਨੇ ਦੇ ਉੱਪਰ ਵੀਹ ਹਜ਼ਾਰ ਦੇ ਪ੍ਰੋਡਕਟ ਪਾ ਲਓ, ਤਾਂ ਵੀ ਨਹੀਂ ਮਤਲਬ ਝੋਨਾ ਸਹੀ ਬਣਨਾ। ਸੋ ਮੌਸਮ ਚੰਗਾ ਅਤੇ ਉਹ ਇਕੱਲਾ ਯੂਰੀਆ, ਆਪਾਂ ਤਾਂ ਯੂਰੀਆ ਹਮੇਸ਼ਾ ਹੀ ਕਿਸਾਨ ਵੀਰੋ ਆਪਾਂ ਯੂਰੀਆ ਪਾਈਦਾ, ਕਿਤੇ ਹੈ ਜਿੰਕ ਕਿਸੇ ਖੇਤ ਵਿੱਚ ਆਪਾਂ ਨੂੰ ਘਾਟ ਲੱਗੇ ਤਾਂ ਆਪਾਂ ਪਾ ਦਈਦਾ। ਸਿਰਫ ਯੂਰੀਆ ਦੇ ਉੱਪਰ ਹੀ ਆਪਾਂ ਝੋਨਾ, ਇਹ ਵੀ ਨਹੀਂ ਕਿ ਆਪਾਂ ਜ਼ਿਆਦਾ ਪਾਈਦਾ, ਦੋ ਬੈਗ, ਸਵਾ ਦੋ ਬੈਗ ਇੰਨੇ ਕੁ ਪਾਈਦਾ, ਪਰ ਹਾਂ ਪਾਈਦਾ ਛੋਟੀ ਡੋਜ਼ ਦੇ ਵਿੱਚ ਆ। ਅਤੇ ਐਨ ਝੋਨੇ ਆ ਜਿਹੜੇ ਸੋਕਾ ਲਵਾ ਦਈਦਾ, ਪਾਣੀ ਆਪਾਂ ਕਦੀ ਨਹੀਂ ਖਿਲਾਰਿਆ ਝੋਨੇ ਦੇ ਵਿੱਚ। ਨਦੀਨ ਦੀ ਰਹੀ ਗੱਲ, ਜੇ ਮਾੜਾ ਮੋਟਾ ਹੋ ਵੀ ਜਾਂਦਾ, ਸਪਰੇਅ ਕਦੀ ਨਹੀਂ ਕੀਤੀ, ਬੰਦੇ ਲਾ ਕੇ ਆਪਾਂ ਕਢਾ ਲਈਦਾ। ਮਤਲਬ ਜਿਹੜੇ ਨੀਵੇਂ ਖੇਤ ਆ ਉਹਨਾਂ ਦੇ ਵਿੱਚ ਤਾਂ ਚਲੋ ਹੁੰਦਾ ਹੀ ਨਹੀਂ, ਜਿਹੜੇ ਉੱਚੇ ਖੇਤ ਆ ਜਿੱਦਾਂ ਇਹ ਆ, ਇੱਥੇ ਹੋਏਗਾ ਮਾੜਾ ਮੋਟਾ ਸਤਾਰਾਂ ਅਠਾਰਾਂ, ਅਤੇ ਇਹਦਾ ਹੱਲ ਆਪਾਂ ਬੰਦੇ ਲਾ ਕੇ ਕਰ ਲਾਂਗੇ। ਬਾਕੀ ਝਾੜ ਇਸ ਵਾਰ ਬਹੁਤ ਮਾੜੇ ਆਉਣਗੇ। ਮੈਂ ਕੋਈ ਇਹ ਨਹੀਂ ਡਰਾ ਨਹੀਂ ਰਿਹਾ, ਮੇਰੇ ਮੂੰਹ ਦੇ ਵਿੱਚੋਂ ਗਲਤ ਗੱਲ ਨਿਕਲ ਗਈ ਹੈ ਕਿ ਹਾਂ ਵੀ ਮਾੜੇ ਆਉਣਗੇ। ਉਹ ਤਾਂ ਚਲੋ ਮਤਲਬ ਮੌਸਮ 'ਤੇ ਡਿਪੈਂਡ ਕਰਦਾ, ਪਰ ਹਾਲ ਦੀ ਘੜੀ ਜੇ ਮੈਂ ਮੌਸਮ ਦੀ ਗੱਲ ਕਰਾਂ ਤਾਂ ਇਸ ਵਾਰ ਝੋਨੇ ਦਾ ਸਾਥ ਮੌਸਮ ਨੇ ਨਹੀਂ ਦੇਣਾ। ਇਹ ਅੱਗੇ ਵੀ ਤੁਸੀਂ ਆਪਣਾ ਵੈਦਰ ਦੇਖ ਸਕਦੇ ਹੋ, ਇਹਦੇ ਉਦੋਂ ਮੀਂਹ ਪਊਗਾ ਆ ਕੇ ਜਦੋਂ ਨੂੰ ਮਤਲਬ ਝੋਨੇ ਨੇ ਗੋਭ ਭਰ ਲਈ, ਉਦੋਂ ਫਿਰ ਫੰਗਸਾਂ ਲੱਗਣਗੀਆਂ, ਫਿਰ ਆਪਾਂ ਨੂੰ ਫੰਗੀਸਾਈਡ ਪਾਉਣੇ ਪੈਣਗੇ। ਸੋ ਇਸ ਇਹ ਕਾਰਨ ਮਤਲਬ ਝੋਨੇ ਆ ਜਿਹੜੇ ਇਸ ਵਾਰ ਕੋਈ ਬਾਹਲੀ ਜ਼ਿਆਦਾ ਤੁਸੀਂ ਕਹਿ ਦਿਓ ਕਿ ਕਰਾਮਾਤ ਨਹੀਂ ਕਰਨ ਵਾਲੇ ਕਿ ਤੀਹ ਟੱਪਣ ਵਾਲੇ। ਕੋਈ ਝੂਠ ਮਾਰ ਜੇ ਖੇਤ ਵੱਡਾ ਹੋਏ ਉਹ ਗੱਲ ਵੱਖਰੀ ਹੈ। ਅਤੇ ਰਹੀ ਗੱਲ ਅੱਗੇ ਝੰਡੇ ਰੋਗ ਦੀ, ਕਿਸਾਨ ਵੀਰੋ ਝੰਡੇ ਰੋਗ ਦਾ ਵੀ ਇੱਕੋ ਹੱਲ ਆ, ਯੂਰੀਆ ਘੱਟ ਪਾਓ, ਕੋਈ ਫਾਲਤੂ ਪ੍ਰੋਡਕਟ ਆ ਜਿਹੜਾ ਉਹ ਨਹੀਂ ਪਾਉਣਾ। ਜਿੰਕ ਤੁਸੀਂ ਪਾ ਸਕਦੇ ਹੋ, ਇਹ ਪਾਣੀ ਤੁਸੀਂ ਸੁਕਾ ਸੁਕਾ ਕੇ ਲਾਉਣਾ, ਇਹੋ ਹੀ ਝੰਡੇ ਰੋਗ ਦਾ ਹੱਲ ਆ। ਜਿਹੜਾ ਬੂਟਾ ਤੁਹਾਡਾ ਮਤਲਬ ਝੰਡਾ ਰੋਗ ਹੋ ਜਾਂਦਾ, ਉਹਨੂੰ ਤੁਸੀਂ ਕੀ ਕਰਨਾ, ਇਹ ਪੁੱਟ ਕੇ ਅਤੇ ਆਪਣੀ ਮੋਟਰ ਦੇ ਉੱਪਰ ਜਾਂ ਕਿਤੇ ਟੋਆ ਹੈਗਾ ਜਾਂ ਕੁਛ, ਉੱਥੇ ਨੱਪ ਦਿਓ। ਮਤਲਬ ਉਹਨੂੰ ਤੁਸੀਂ ਆਪਣੇ ਖੇਤ ਵਿੱਚ ਉਹਦੀ ਨਾ ਮਿੱਟੀ ਖਿਲਰਨ ਦੇਣੀ ਆ ਅਤੇ ਨਾ ਹੀ ਉਹਦੀ ਮਤਲਬ ਕੋਈ ਸ਼ਾਖਾ ਵਗਾ ਕੇ ਸੁੱਟਣੀ ਆ, ਨਾ ਬੰਨੇ 'ਤੇ ਰੱਖਣੀ ਆ। ਸਿਰਫ ਤੁਸੀਂ ਉਹਨੂੰ ਪੁੱਟ ਕੇ ਉਹਨੂੰ ਇੱਕ ਜਗ੍ਹਾ ਟੋਇਆ ਪੁੱਟ ਛੱਡੋ, ਉੱਥੇ ਨੱਪ ਦੇਣਾ। ਇਹ ਦੇਖੋ ਸਤਾਰਾਂ ਅਠਾਰਾਂ ਐਨ ਵਧੀਆ ਖੜ੍ਹੀ ਆ, ਬੂਟਾ ਬਣਾ ਰਹੀ ਆ, ਹੈ ਥੋੜ੍ਹੀ ਜਿਹੀ ਮਾੜੀ ਆ, ਇਹਨੂੰ ਅਜੇ ਯੂਰੀਆ ਇੱਕ ਵੀ ਨਹੀਂ ਪਾਈ, ਹੁਣ ਅੱਜ ਮਤਲਬ ਪਾਉਣ ਲੱਗੇ ਹੋਏ ਆ ਉਹ ਪਿੱਛੇ। ਅਤੇ ਇਹ ਦੇਖੋ ਤੁਸੀਂ, ਇਹ ਸਤਾਰਾਂ ਅਠਾਰਾਂ ਐਨ ਵਧੀਆ, ਇਹ ਵੀ ਮਤਲਬ ਆਪਾਂ ਲਾਈ ਸੀ ਮੇਰੇ ਖਿਆਲ 'ਚ ਪੰਜ ਛੇ ਜੁਲਾਈ ਨੂੰ ਲਾਈ ਸੀ। ਅਤੇ ਇਹ ਦੇਖੋ ਹੁਣ ਝੋਨਾ ਟਿੱਲਰ ਐਨ ਸੋਹਣੇ ਬਣਾ ਰਿਹਾ ਨਾ। ਇਹ ਸਿਰਫ ਮੈਂ ਤੁਹਾਨੂੰ ਜੋ ਜੋ ਦੱਸਿਆ, ਇਹ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣਾ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ ਅਤੇ ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।